ਬਾਬਾ ਜੀ ਭੂਮੀਏ ਚੋਰ ਕੋਲ ਗਏ। ਭਾਈ ਭੂਮੀਆ, ਉਂਝ ਵੈਸੇ ਉਹਦਾ ਨਾਮ ਕੀ ਸੀ ਇਹ ਮੁਕੰਮਲ ਨਹੀਂ, ਭਾਈ ਭੂਮੀਆ ਸੀ ਕਹਿੰਦੇ ਆ। ਭੂਮੀਏ ਦਾ ਅਰਥ ਸੀ ਭੂਮ ਦਾ ਮਾਲਕ, ਜਿਵੇਂ ਜ਼ਿਮੀ ਦਾ ਮਾਲਕ ਜ਼ਿਮੀਦਾਰ ਅਸੀਂ ਕਹਿੰਦੇ ਹਾਂ, ਇਹਨੂੰ ਜਾਤ ਨਾਲ ਜੋੜ ਕੇ ਨਹੀਂ ਦੇਖਣਾ। ਮਹਾਰਾਜ ਨੇ ਬਾਣੀ 'ਚ ਇੱਕ ਸ਼ਬਦ ਵਰਤਿਆ, ਭੂਮੀਆ ਭੂਮ ਉੱਪਰ ਨਿਤ ਲੁਝੈ। ਹੁਣ ਉੱਥੇ ਵੀ ਭੂਮੀਆ, ਭੂਮੀਆਂ ਦਾ ਅਰਥ ਹੈ ਜਿਹੜਾ ਭੂਮੀ ਦਾ, ਜ਼ਮੀਨ ਦਾ ਮਾਲਕ ਹੈ। ਗੁਰੂ ਸਾਹਿਬ ਜੀ ਨੇ ਸ਼ਬਦ ਵਰਤਿਆ ਜੀ, ਚੋਰੀ ਛੱਡ ਦੇ, ਇਹੀ ਕਿਹਾ ਨਾ, ਚੋਰੀ ਨਹੀਂ ਕਰਨੀ। ਉਹ ਬੜਾ ਸਿੱਧਾ ਸਾਦਾ ਬੰਦਾ ਸੀ, ਉਹਨੇ ਕਿਹਾ ਬਾਬਾ ਜੀ ਬਾਕੀ ਸਭ ਕੁਝ ਕਰ ਲਾਂਗਾ, ਚੋਰੀ ਕੋਈ ਨਹੀਂ ਛੁੱਟਣੀ, ਇਹ ਮੇਰੀ ਆਦਤ ਬਣ ਚੁੱਕੀ। ਹੁਣ ਜੇ ਮੇਰੇ ਵਰਗਾ ਹੁੰਦਾ ਉਹਨੇ ਕਹਿਣਾ ਸੀ ਤੇਰੇ ਘਰ ਦਾ ਪਾਣੀ ਨਹੀਂ ਪੀਣਾ, ਭੱਜ ਜਾ, ਪਹਿਲਾਂ ਚੋਰੀ ਛੱਡ। ਜਿਵੇਂ ਆਪਾਂ ਜਿਸ ਢੰਗ ਨਾਲ ਆਪਾਂ ਪ੍ਰਚਾਰ ਕਰ ਰਹੇ ਹਾਂ, ਚੋਰੀ ਛੱਡ। ਉਹ ਕਹਿੰਦਾ ਮੇਰੇ ਚੋਂ ਚੋਰੀ ਕੋਈ ਨਹੀਂ ਛੁੱਟਣੀ। ਗੁਰੂ ਸਾਹਿਬ ਕਹਿੰਦੇ ਚੋਰੀ ਨਾ ਛੱਡੀ, ਪਰ ਤਿੰਨ ਗੱਲਾਂ ਤੇ ਮੰਨ ਲੈ ਫਿਰ। ਕਹਿੰਦਾ ਦੱਸੋ। ਕਹਿੰਦੇ ਇੱਕ ਤਾਂ ਲੂਣ ਖਾ ਕੇ ਕਿਸੇ ਦਾ ਹਰਾਮ ਨਹੀਂ ਕਰਨਾ, ਦੂਜੀ ਗਰੀਬ ਘਰ ਨਾ ਚੋਰੀ ਕਰੀ, ਗਰੀਬ ਆਪ ਖੁੱਲੀ ਛੁੱਟੀ ਦੇ ਦਿੱਤੀ, ਗਰੀਬ ਮਾਰ ਨਾ ਕਰੀ, ਤੇ ਤੀਜੀ ਗੱਲ ਕਿ ਸੱਚ ਬੋਲੀ। ਲੂਣ ਖਾ ਕੇ ਹਰਾਮ ਨਾ ਕਰੀ, ਗਰੀਬ ਮਾਰ ਨਾ ਕਰੀ ਤੇ ਸੱਚ ਬੋਲੀ। ਕਹਿੰਦਾ ਚੋਰੀ ਕਰ ਲਾਂ? ਮਹਾਰਾਜ ਕਹਿੰਦੇ ਕਰ ਲਿਆ ਕਰ। ਯਾਦ ਰੱਖਿਓ ਸਮਰੱਥ ਵੈਦ ਹੈ ਸਤਿਗੁਰੂ, ਉਹਨੇ ਤਿੰਨਾਂ ਸ਼ਬਦਾਂ 'ਚ ਕੀਲ ਕੇ ਰੱਖ ਲਿਆ। ਮੇਰੀ ਫਿਰ ਬੇਨਤੀ ਹੈ, ਉਸ ਵਕਤ ਮਹਾਰਾਜ ਨੇ ਕੁਛ ਨਹੀਂ ਕਿਹਾ, ਉਹਨਾਂ ਕਿਹਾ ਚੱਲ ਕਰ ਲੈ। ਹੁਣ ਜਦੋਂ ਹੌਲ ਉੱਠਿਆ ਚੋਰੀ ਦਾ, ਇਹ ਵੀ ਤਾਂ ਆਦਤ ਹੈ ਨਾ ਜੀ। ਯਾਦ ਰੱਖਿਓ ਜਿੰਨਾ ਬੰਦਿਆਂ ਨੂੰ ਇਹ ਭੈੜੀ ਆਦਤ ਪੈ ਜਾਏ, ਉਹ ਅਰਬਾਂ ਪਤੀ ਹੁੰਦੇ ਵੀ ਕਿਸੇ ਘਰੋਂ ਜਾਂਦਿਆਂ ਡਾਲਰ ਖਿਚਕਾ ਕੇ ਲੈ ਜਾਂਦੇ ਆ, ਕਿਉਂਕਿ ਆਦਤ ਹੈ ਨਾ, ਆਦਤ ਛਡਾਣੀ ਬੜੀ ਮੁਸ਼ਕਲ ਹੈ ਜੀ। ਮੈਂ ਤਾਂ ਹੀ ਆਪ ਨੂੰ ਕਿਹਾ ਆਦਤ ਨੂੰ ਆਦਤ ਹੀ ਛਡਾ ਸਕਦੀ ਹੈ, ਆਦਤ ਨੂੰ ਡਾਂਗਾ ਨਹੀਂ ਛੇਤੀ ਛਡਾ ਸਕਦੀ। ਲੋਕੀ ਡਾਂਗਾਂ ਤੋਂ ਡਰਦੇ ਭੇਖ ਧਾਰਨ ਕਰ ਲਏ। ਸ਼ੇਰੇ ਪੰਜਾਬ ਵੇਲੇ ਤਾਂ ਸਾਰਿਆਂ ਦਾੜੀਆਂ ਰੱਖ ਲਈਆਂ ਸਨ ਜੀ, ਕੀ ਹਿੰਦੂ ਕੀ ਮੁਸਲਮਾਨ ਪੱਗਾਂ ਬੰਨ੍ਹਦੇ ਸਨ, ਤੇ 8 ਸਾਲਾਂ 'ਚ ਕਿੱਥੇ ਚਲੇ ਗਏ ਸਾਰੇ? 84 'ਚ ਹੋਇਆ, ਤੁਸੀਂ ਬੈਠੇ ਹੋ ਸਾਰੇ। ਮੇਰੀ ਬੇਨਤੀ, ਉਹਨੇ ਕਿਹਾ ਵੀ ਕਰਨੀ ਹੈ, ਤੇ ਮਨ 'ਚ ਆਇਆ ਫਿਰ ਗਰੀਬ ਘਰ ਕਿਉਂ ਜਾਣਾ, ਮੀਡੀਅਮ ਬਾਦਸ਼ਾਹ ਦੇ ਘਰ ਹੀ ਚਲੀ ਗਿਆ ਜੀ। ਉਹ ਜਦੋਂ ਗਿਆ ਤੇ ਰਸਤੇ ਸੰਤਰੀ ਸੀ ਜੀ, ਜਿੰਨਾ ਕੋ ਮੈਂ ਪੜ੍ਹਿਆ, ਉਹਨੇ ਜਾਂਦਿਆਂ ਸਾਰ ਪੁੱਛਿਆ ਜੀ ਕੌਣ? ਉਹਨੂੰ ਚੇਤੇ ਆ ਗਿਆ, ਕਹਿੰਦਾ ਬਾਬਾ ਨਾਲ ਵਚਨ ਕੀਤਾ ਵੀ ਝੂਠ ਨਹੀਂ ਬੋਲਣਾ। ਕਹਿੰਦਾ ਚੋਰ ਆ, ਹੋਰ ਕੌਣ? ਉਹ ਸੰਤਰੀ ਡਰ ਗਿਆ, ਉਹਨੇ ਕਿਹਾ ਰਾਜੇ ਦਾ ਕੋਈ ਰਿਸ਼ਤੇਦਾਰ ਹੋਣਾ ਹੈ, ਕਿਉਂਕਿ ਉਹਨੇ ਸੱਚ ਬੋਲਿਆ। ਉਹਨੇ ਕਿਹਾ ਜੀ ਰਾਜੇ ਦਾ ਘਰ ਭੰਨਣਾ ਹੈ, ਕਹਿਤਾ ਮੈਂ ਚੋਰ। ਉੱਥੇ ਗਿਆ, ਸਭ ਕੁਝ ਇਕੱਠਾ ਕਰ ਲਿਆ। ਵੀ ਸਾਰੇ ਜਾਣਦੇ ਉਹਨੇ ਸੋਨਾ ਚਾਂਦੀ ਜੋ ਸੀ ਐ ਚਲਾਕੀ ਨਾਲ ਇਕੱਠਾ ਕਰ ਲਿਆ। ਅੰਦਰ ਭੁੱਖ ਦਾ ਹੌਲ ਜੀ ਪਈ ਤੇ ਮਨ ਚ ਆਇਆ ਕੁਝ ਖਾ ਹੀ ਲਾਂ। ਉੱਥੇ ਕਟੋਰੀ 'ਚ ਆ ਲੂਣ ਪਿਆ ਸੀ ਜੀ, ਪਹਿਲਾਂ ਡਲੇ ਵਾਲਾ ਲੂਣ ਹੁੰਦਾ ਸੀ। ਉਹਦੇ ਮਨ 'ਚ ਆਇਆ ਸ਼ਾਇਦ ਮਿੱਠਾ ਕੋਈ ਪਿਆ ਹੋਣਾ, ਕੋਈ ਗੁੜ ਜਾਂ ਕੋਈ ਮਿਸ਼ਰੀ। ਉਹਨੇ ਜਦੋਂ ਤੋੜ ਕੇ ਮੂੰਹ 'ਚ ਪਾਇਆ ਲੂਣ, ਯਾਦ ਰੱਖੋ, ਸਭ ਕੁਝ ਬੰਨ੍ਹਿਆ ਬਣਾਇਆ ਛੱਡ ਦਿੱਤਾ। ਉਹਨੇ ਕਿਹਾ, ਛੱਡ ਮਣਾ, ਬਾਬਾ ਕਹਿੰਦਾ ਸੀ ਲੂਣ ਖਾ ਕੇ ਹਰਾਮ ਨਹੀਂ ਕਰਨਾ। ਖਾਧਾ ਤਾਂ ਲੂਣ ਇਹਦੇ ਘਰ ਦਾ ਨਾ। ਸੱਚ ਵੀ ਬੋਲਿਆ, ਸਭ ਕੁਝ ਛੱਡ ਵੀ ਗਿਆ। ਜਦੋਂ ਛੱਡ ਕੇ ਚਲਾ ਗਿਆ, ਰਾਜੇ ਨੂੰ ਪਤਾ ਲੱਗ ਗਿਆ ਵੀ ਮੇਰੇ ਘਰ ਕੌਣ ਆ ਗਿਆ, ਮਹਿਲ 'ਚ ਕੌਣ ਵੜਿਆ। ਉਹਨਾਂ ਕਿਹਾ ਜੀ ਇੱਕ ਬੰਦਾ ਆਇਆ ਸੀ, ਉਹ ਕਹਿੰਦਾ ਸੀ ਮੈਂ ਚੋਰ। ਉਹਦੇ ਮਨ 'ਚ ਤੋਖਲਾ ਸੀ, ਜਿਹੜਾ ਬੰਦਾ ਇੱਥੋਂ ਤੱਕ ਪਹੁੰਚ ਸਕਦਾ ਕੱਲ੍ਹ ਨੂੰ ਨੁਕਸਾਨ ਕਰੇਗਾ। ਉਹਨੇ ਸਾਰੇ ਫੜ ਲਏ ਜਿਨ੍ਹਾਂ ਉੱਤੇ ਸ਼ੱਕ ਹੁੰਦਾ ਸੀ, ਲਿਸਟਾਂ ਬਣਾਈਆਂ ਹੁੰਦੀਆਂ ਨਾ, ਸਾਰੇ ਫੜ ਲਏ। ਜਦੋਂ ਕੁਟਾਪਾ ਚੜ੍ਹਨ ਲੱਗਾ ਤੇ ਭੂਮੀਏ ਦੇ ਮਨ 'ਚ ਹੈ, ਗਰੀਬ ਮੇਰੀ ਖਾਤਰ ਹੀ ਕੁੱਟ ਖਾਂਦੇ ਪਏ ਨੇ, ਬਾਬੇ ਨੇ ਕਿਹਾ ਸੀ ਗਰੀਬ ਮਾਰ ਨਾ ਕਰੀਂ, ਮੇਰੀ ਖਾਤਰ ਕੁੱਟ ਖਾ ਰਹੇ ਨੇ। ਉਹਨੇ ਜਾ ਕੇ ਕਿਹਾ, ਰਾਜਨ ਚੋਰੀ ਮੈਂ ਕੀਤੀ। ਯਾਦ ਰੱਖਿਓ, ਉਹਨਾਂ ਤਿੰਨ ਬਚਨਾਂ ਨੂੰ ਪੱਲੇ ਬੰਨ੍ਹਿਆ, ਬਚਨ ਨਾਲ ਜੁੜਿਆ ਤੇ ਚੋਰੀ ਆਪਣੇ ਆਪ ਛੁੱਟ ਗਈ। ਮੇਰੀ ਫਿਰ ਬੇਨਤੀ, ਅੱਜ ਵੀ ਅਸੀਂ ਜਿਹੜਾ ਜ਼ੋਰ ਦੇ ਰਹੇ ਹਾਂ ਗੁਰਮੁਖੋ, ਜਿਹੜਾ ਬੱਚਾ ਜਾਂ ਆਪਾਂ ਸਾਰੇ, ਜਿਹੜਾ ਬੰਦਾ ਮਹੀਨੇ 'ਚ ਜਾਂ 6 ਮਹੀਨਿਆਂ 'ਚ ਇੱਕ ਦਿਨ ਪੂਰੇ ਹੀ ਕੱਢ ਲੈ ਕਿ ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਮੈਂ ਸਿਰਫ